Jagbani ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਪਟਿਆਲਾ ਦੀਆਂ ਸੜਕਾਂ ਦੇ ਉੱਪਰ ਖੁੱਲੀ ਮੌਤ ਘੁੰਮਦੀ ਹੋਈ ਨਜ਼ਰ ਆਈ। ਇੱਕ ਚਿੱਟੇ ਰੰਗ ਦੀ ਗੱਡੀ ਨੇ ਕਈ ਲੋਕਾਂ ਨੂੰ ਨੀਚੇ ਦੜ ਰਿਹਾ। ਤਸਵੀਰ ਉਸ ਗੱਡੀ ਦੀ ਦਿਖਾ ਦਿੰਨਾ ਜਿਹੜੀ ਪੁਲਿਸ ਬੂਥ ਦੇ ਕੋਲ ਆ ਕੇ ਇੱਥੇ ਫਸ ਗਈ ਸੀਗੀ, ਜਿਸ ਤੋਂ ਬਾਅਦ ਲੋਕਾਂ ਦਾ ਜਿਹੜਾ ਰੋਸ ਸੀਗਾ, ਲੋਕਾਂ ਦਾ ਜਿਹੜਾ ਗੁੱਸਾ ਸੀਗਾ, ਉਹ ਇਸ ਗੱਡੀ ਦੇ ਉੱਪਰ ਉਤਰਦਾ ਹੋਇਆ ਨਜ਼ਰ ਆਇਆ ਤੇ ਗੱਡੀ ਦੇ ਵਿੱਚੋਂ ਦੋ ਅਲੜੀ ਉਮਰ ਦੇ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਤਾਂ ਪੁਲਿਸ ਇਸ ਥਾਂ ਦੇ ਉੱਪਰ ਮੌਜੂਦ ਸੀਗੀ, ਲੋਕ ਇੱਥੇ ਮੌਜੂਦ ਸੀਗੇ, ਜਿਨ੍ਹਾਂ ਲੋਕਾਂ ਨੇ ਇਸ ਗੱਡੀ ਨੂੰ ਤੇਜ਼ ਰਫ਼ਤਾਰ ਦੇ ਨਾਲ ਆਉਂਦਿਆਂ ਵੇਖਿਆ ਸੀਗਾ ਤੇ ਇਸ ਦਾ ਕਹਿਰ ਵੇਖਿਆ ਸੀਗਾ। ਤਾਂ ਇਹ ਤਸਵੀਰ ਤੁਸੀਂ ਵੇਖ ਪਾ ਰਹੇ ਹੋ ਕਿ ਇਹ ਹੁੰਡਾਈ ਦੀ ਗੱਡੀ ਹੈ ਜਿਹੜੀ ਹਰਿਆਣਾ ਨੰਬਰ ਹੈ। ਤਾਂ ਹਰਿਆਣਾ ਨੰਬਰ ਗੱਡੀ ਦਾ ਕਹਿਰ ਜਿਹੜਾ ਅੱਜ ਪਟਿਆਲਾ ਦੀਆਂ ਸੜਕਾਂ ਦੇ ਉੱਪਰ ਨਜ਼ਰ ਆਇਆ। ਤਾਂ ਇਹ ਤਸਵੀਰਾਂ ਤੁਸੀਂ ਗੱਡੀ ਦੀਆਂ ਦੇਖ ਪਾ ਰਹੇ ਹੋ ਕਿ ਚਾਰੋਂ ਪਾਸੇ ਇਸ ਦੇ ਸ਼ੀਸ਼ੇ ਜਿਹੜੇ ਨੇ ਉਹ ਭੰਨੇ ਹੋਏ ਨਜ਼ਰ ਆ ਰਹੇ ਨੇ। ਗੱਡੀ ਜਿਹੜੀ ਹੈ ਪੂਰੀ ਕੰਡਮ ਹਾਲਤ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਪੁਲਿਸ ਜਿਹੜੀ ਹੈ ਹੁਣ ਇਹ ਰਸਤਾ ਖੁਲਵਾਉਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਜਿਹੜੇ ਨੌਜਵਾਨ ਇਸ ਗੱਡੀ ਦੇ ਵਿੱਚ ਸਵਾਰ ਸੀਗੇ ਉਹਨਾਂ ਨੂੰ ਕਾਬੂ ਕਰਕੇ ਥਾਣੇ ਲਿਜਾਇਆ ਗਿਆ। ਉਹਨਾਂ ਦੀ ਜਿਹੜੀ ਇੰਟਰੋਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਉਹ ਲੋਕ ਵੀ ਥਾਣੇ ਦੇ ਵਿੱਚ ਮੌਜੂਦ ਨੇ। ਲੇਕਿਨ ਇਹ ਗੱਡੀ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ ਕਿ ਗੱਡੀ ਜਿਹੜੀ ਇਸ ਹਾਲਤ ਦੇ ਵਿੱਚ ਇੱਥੇ ਆ ਕੇ ਫਸੀ ਸੀਗੀ। ਤਾਂ ਕਾਫੀ ਲੋਕਾਂ ਦਾ ਨੁਕਸਾਨ ਜਿਹੜਾ ਇਸ ਗੱਡੀ ਦੇ ਕਾਰਨ ਹੋਇਆ ਹੈ। ਇਸ ਚਿੱਟੇ ਰੰਗ ਦੀ ਗੱਡੀ ਨੇ ਕਈ ਲੋਕਾਂ ਨੂੰ ਦੜ ਰਿਹਾ ਹੈ। ਤਾਂ ਨੌਜਵਾਨ ਜਿਹੜੇ ਇਸ ਗੱਡੀ ਦੇ ਵਿੱਚ ਸੀਗੇ ਉਹ ਕਾਫੀ ਕਹਿ ਸਕਦੇ ਹਾਂ ਤੇਜ਼ ਰਫ਼ਤਾਰ ਦੇ ਨਾਲ ਗੱਡੀ ਸੜਕਾਂ ਦੇ ਉੱਪਰ ਭਜਾਉਂਦੇ ਹੋਏ ਨਜ਼ਰ ਆਏ। ਸਮੇਂ-ਸਮੇਂ ਤੇ ਲੋਕਾਂ ਨੇ ਹਰ ਇੱਕ ਚੌਂਕ ਦੇ ਵਿੱਚ ਇਸ ਗੱਡੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਗੱਡੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਉਹਨਾਂ ਨੌਜਵਾਨਾਂ ਵੱਲੋਂ ਭਜਾਈ ਗਈ ਕਿ ਜਿਹੜੇ ਲੋਕ ਅੱਗੇ ਆਉਂਦੇ ਸੀਗੇ ਜਾਂ ਜਿਹੜੇ ਵਾਹੀਕਲ ਅੱਗੇ ਆਉਂਦੇ ਸੀਗੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਸੀਗੀ, ਜਿਸ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਨੇ ਕਿ ਉਸ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਔਰਤਾਂ ਨਜ਼ਰ ਆ ਰਹੀਆਂ ਨੇ ਜਿਹੜੀਆਂ ਰੇਲਵੇ ਸਟੇਸ਼ਨ ਦੇ ਕੋਲ ਹਾਲਾਂਕਿ ਟ੍ਰੇਨ ਦੇ ਵਿੱਚ ਸਫ਼ਰ ਕਰਨ ਦੇ ਲਈ ਜਾ ਰਹੀਆਂ ਸੀਗੀਆਂ, ਉਹਨਾਂ ਨੂੰ ਟੱਕਰ ਮਾਰੀ ਜਾਂਦੀ ਹੈ। ਉਸ ਤੋਂ ਇਲਾਵਾ ਜਿਹੜਾ ਬੱਸ ਸਟੈਂਡ ਪੁਰਾਣਾ ਚੌਂਕ ਹੈ ਉਸ ਦੇ ਵਿੱਚ ਵਾਹੀਕਲਾਂ ਨੂੰ ਟੱਕਰ ਮਾਰੀ ਜਾਂਦੀ ਹੈ। ਤਾਂ ਕਾਫੀ ਗੱਡੀਆਂ ਨੂੰ ਟੱਕਰ ਮਾਰਦੀ ਹੋਈ, ਕਾਫੀ ਵਾਹੀਕਲਾਂ ਨੂੰ ਟੱਕਰ ਮਾਰਦੀ ਹੋਈ, ਲੋਕਾਂ ਨੂੰ ਨੀਚੇ ਦਿੰਦੀ ਹੋਈ ਗੱਡੀ ਜਿਹੜੀ ਹੈ ਇਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਖੰਡਾ ਚੌਂਕ ਦੇ ਵਿੱਚ ਆ ਫਸਦੀ ਹੈ। ਤਾਂ ਜਿੱਥੇ ਪੁਲਿਸ ਮੁਲਾਜ਼ਮ ਵੀ ਮੌਜੂਦ ਸੀਗੇ, ਉਹਨਾਂ ਨੇ ਜਿਹੜੇ ਗੱਡੀ ਦੇ ਵਿੱਚ ਨੌਜਵਾਨ ਸੀਗੇ ਉਹਨਾਂ ਨੂੰ ਕਾਬੂ ਕਰਕੇ ਥਾਣੇ ਪਹੁੰਚਾਇਆ। ਤਾਂ ਲੋਕਾਂ ਦਾ ਗੱਡੀ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿ ਹਰਿਆਣਾ ਨੰਬਰ ਇਹ ਗੱਡੀ ਹੈ ਜਿਸ ਦਾ ਖੈਰ ਅੱਜ ਸੜਕਾਂ ਦੇ ਉੱਪਰ ਦੇਖਣ ਨੂੰ ਮਿਲਿਆ। ਤਾਂ ਕਈ ਲੋਕਾਂ ਨੂੰ ਇਸ ਗੱਡੀ ਨੇ ਟੱਕਰ ਮਾਰੀ, ਕਈ ਲੋਕਾਂ ਦਾ ਨੁਕਸਾਨ ਇਸ ਗੱਡੀ ਨੇ ਕੀਤਾ ਤੇ ਕਈ ਲੋਕ ਜ਼ਖਮੀ ਕਰ ਦਿੱਤੇ, ਜਿਸ ਵਿੱਚ ਬੱਚੇ ਅਤੇ ਮਹਿਲਾਵਾਂ ਸਣੇ ਬਜ਼ੁਰਗ ਵੀ ਸ਼ਾਮਿਲ ਸੀਗੇ ਜਿਹੜੇ ਸੜਕਾਂ ਦੇ ਉੱਪਰ ਸਫ਼ਰ ਕਰਕੇ ਘਰਾਂ ਨੂੰ ਜਾ ਰਹੇ ਸੀਗੇ ਜਾਂ ਫਿਰ ਟ੍ਰੇਨ ਦੇ ਰਾਹੀਂ ਸਫ਼ਰ ਕਰਨ ਦੇ ਲਈ ਜਾ ਰਹੇ ਸੀਗੇ। ਤਾਂ ਉਹਨਾਂ ਲੋਕਾਂ ਨੂੰ ਇਸ ਗੱਡੀ ਨੇ ਟੱਕਰ ਮਾਰੀ ਹੈ ਤੇ ਇੱਥੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੇ ਇਹਨਾਂ ਨੌਜਵਾਨਾਂ ਨੂੰ, ਇਸ ਕਾਰ ਚਾਲਕਾਂ ਨੂੰ ਕਾਬੂ ਕੀਤਾ ਹੈ। ਤਾਂ ਗੱਡੀ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿ ਜਿਹੜੀ ਇਹ ਗੱਡੀ ਹੈ ਪੂਰੀ ਤਰ੍ਹਾਂ ਇੱਥੇ ਟੁੱਟੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਸੀ, ਜਿਹੜੇ ਲੋਕ ਪਰਿਵਾਰਾਂ ਸਣੇ ਜਾ ਰਹੇ ਸੀਗੇ ਸਫ਼ਰ ਕਰਕੇ, ਤਾਂ ਉਹਨਾਂ ਦੇ ਪਰਿਵਾਰਕ ਜੀ ਜਿਹੜੇ ਇਸ ਗੱਡੀ ਨੇ ਨੁਕਸਾਨੇ ਸੀਗੇ, ਉਹਨਾਂ ਲੋਕਾਂ ਵੱਲੋਂ ਇਸ ਗੱਡੀ ਦੀ ਜਿਹੜੀ ਤੋੜ ਭੰਨ ਹੈ ਉਹ ਕੀਤੀ ਗਈ ਹੈ। ਤਾਂ ਉਸ ਤੋਂ ਬਾਅਦ ਇਸ ਗੱਡੀ ਦੇ ਵਿੱਚ ਜਿਹੜੇ ਕਾਰ ਚਾਲਕ ਸੀਗੇ, ਜਿਹੜੇ ਨੌਜਵਾਨ ਸੀਗੇ, ਉਹਨਾਂ ਨੂੰ ਕਾਬੂ ਕਰਕੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੇ ਥਾਣੇ ਪਹੁੰਚਾਇਆ। ਤਾਂ ਜਿਨ੍ਹਾਂ ਦੇ ਉੱਪਰ ਹਾਲਾਂਕਿ ਪੁੱਛਗਿੱਛ ਜਾਰੀ ਹੈ ਕਿ ਉਹ ਕਿੱਥੋਂ ਦੀ ਆਏ ਸੀਗੇ ਅਤੇ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਇਹ ਗੱਡੀ ਕਿਉਂ ਚਲਾ ਰਹੇ ਸੀਗੇ, ਕਿਉਂਕਿ ਲੋਕ ਕਾਫੀ ਜ਼ਖਮੀ ਹੋਏ ਨੇ ਇਸ ਗੱਡੀ ਦੇ ਨਾਲ। ਚਿੱਟੇ ਰੰਗ ਦੀ ਗੱਡੀ ਦਾ ਕਹਿਰ ਜਿਹੜਾ ਅੱਜ ਪਟਿਆਲਾ ਦੀਆਂ ਸੜਕਾਂ ਦੇ ਉੱਪਰ ਦੇਖਣ ਨੂੰ ਮਿਲਿਆ। ਇੱਕ ਵਾਰ ਗੱਡੀ ਦੀਆਂ ਤਸਵੀਰਾਂ ਮੈਂ ਫਿਰ ਤੋਂ ਤੁਹਾਨੂੰ ਦਿਖਾ ਦਿੰਦਾ ਕਿ ਇਹ ਪਟਿਆਲਾ ਦੇ ਗੁਰਦੁਆਰਾ ਸ਼੍ਰੀ ਦੁਖਨੀਵਾਰਨ ਸਾਹਿਬ ਤੋਂ ਪਹਿਲਾਂ ਖੰਡਾ ਚੌਂਕ ਜਿਹੜਾ ਹੈ, ਉਸ ਥਾਂ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਗੱਡੀ ਦੀ ਤਸਵੀਰ ਤੁਸੀਂ ਵੇਖ ਕੇ ਸਾਫ਼ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਨੇ ਇਸ ਥਾਂ ਦੇ ਉੱਪਰ ਇਸ ਗੱਡੀ ਦੇ ਜਿਹੜੇ ਚਾਲਕ ਸੀਗੇ, ਜਿਹੜੇ ਨੌਜਵਾਨ ਸੀ, ਗੱਡੀ ਨੂੰ ਚਲਾ ਰਹੇ ਸੀਗੇ, ਗੱਡੀ ਨੂੰ ਭਜਾ ਰਹੇ ਸੀਗੇ, ਉਹਨਾਂ ਨੂੰ ਕਾਬੂ ਕੀਤਾ ਗਿਆ। ਤਾਂ ਅੰਦਰਲੇ ਪਾਸੇ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਇਸੀ ਥਾਂ ਦੇ ਉੱਪਰ ਬੈਠ ਕੇ ਉਹ ਦੋ ਨੌਜਵਾਨ ਜਿਹੜੇ ਗੱਡੀ ਦੇ ਵਿੱਚ ਫੜੇ ਗਏ ਨੇ, ਤਾਂ ਉਹਨਾਂ ਦੇ ਵੱਲੋਂ ਇਸ ਗੱਡੀ ਨੂੰ ਭਜਾਇਆ ਜਾ ਰਿਹਾ ਸੀਗਾ। ਤਾਂ ਕਾਫੀ ਨੁਕਸਾਨ ਜਿਹੜਾ ਅੱਜ ਲੋਕਾਂ ਦਾ ਪਹੁੰਚਾਇਆ ਗਿਆ ਇਸ ਗੱਡੀ ਵੱਲੋਂ। ਤਾਂ ਕਾਫੀ ਮਹਿਲਾਵਾਂ ਇਸ ਵਿੱਚ ਜ਼ਖਮੀ ਹੋਈਆਂ ਨੇ, ਬੱਚੇ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਇਲਾਜ ਵੀ ਚੱਲ ਰਿਹਾ। ਹਾਲਾਂਕਿ ਜਿਹੜੇ ਕਾਰ ਚਾਲਕ ਸੀਗੇ, ਦੋਵੇਂ ਨੌਜਵਾਨ ਸੀਗੇ ਜਿਹੜੇ ਪੁਲਿਸ ਨੇ ਕਾਬੂ ਕੀਤੇ ਨੇ, ਉਹਨਾਂ ਦੀ ਜਿਹੜੀ ਪੁੱਛਗਿੱਛ ਹੈ ਉਹ ਲਗਾਤਾਰ ਚੱਲ ਰਹੀ ਹੈ ਕਿ ਆਖਿਰਕਾਰ ਉਹ ਕਿਹੜੀ ਥਾਂ ਤੋਂ ਆਏ ਸੀਗੇ, ਕਿਉਂ ਇੰਨੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਭਜਾਈ ਜਾ ਰਹੀ ਸੀਗੀ, ਐਨੇ ਲੋਕਾਂ ਦਾ ਜਿਹੜਾ ਜ਼ਿੰਮੇਵਾਰ ਹੈ ਉਹ ਕੌਣ ਹੈ ਜਿਹੜਾ ਨੁਕਸਾਨ ਹੋਇਆ। ਤਾਂ ਇੰਟਰੋਗੇਸ਼ਨ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਲੇਕਿਨ ਇਹ ਗੱਡੀ ਦੀ ਤਸਵੀਰ ਤੁਸੀਂ ਦੇਖੋ ਇੱਕ ਵਾਰ ਕਿ ਗੱਡੀ ਦੀ ਹਾਲਤ ਜਿਹੜੀ ਕਿਸ ਤਰ੍ਹਾਂ ਦੀ ਹੈ, ਕਿਉਂਕਿ ਇਸ ਥਾਂ ਦੇ ਉੱਪਰ ਜਦੋਂ ਗੱਡੀ ਇੱਥੇ ਫਸਦੀ ਆ ਕੇ, ਤਾਂ ਉਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਜਾਂਦਾ ਹੈ। ਹਾਲਾਂਕਿ ਇੱਥੋਂ ਦੀ ਵੀ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਲੇਕਿਨ ਜਦੋਂ ਇਹ ਪੋਲ ਆਂਦਾ ਤਾਂ ਇੱਥੇ ਗੱਡੀ ਫਸ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਕਾਰ ਚਾਲਕਾਂ ਨੂੰ ਕਾਬੂ ਕੀਤਾ ਜਾਂਦਾ। ਲੇਕਿਨ ਜੇਕਰ ਇਹ ਪੋਲ ਇੱਥੇ ਨਾ ਹੁੰਦਾ, ਇਹ ਖੰਭਾ ਇੱਥੇ ਨਾ ਹੁੰਦਾ, ਤਾਂ ਜਿਹੜੇ ਕਾਰ ਚਾਲਕ ਸੀਗੇ ਉਹ ਇੱਥੋਂ ਦੀ ਗੱਡੀ ਭਜਾਉਂਦੇ ਅਤੇ ਹੋਰ ਲੋਕਾਂ ਦਾ ਨੁਕਸਾਨ ਪਹੁੰਚਾਉਂਦੇ ਸੀਗੇ। ਤਾਂ ਇਹ ਤਸਵੀਰਾਂ ਤੁਸੀਂ ਗੱਡੀ ਦੀਆਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ। ਤਾਂ ਤਸਵੀਰਾਂ ਤੁਹਾਨੂੰ ਉਹ ਵੀ ਦਿਖਾਈਆਂ ਨੇ ਜਿਹੜੀਆਂ ਪਟਿਆਲਾ ਦੀ ਸੜਕਾਂ ਦੀਆਂ ਦੇਖਦੀਆਂ ਹੋਈ ਨਜ਼ਰ ਆ ਰਹੀਆਂ ਸੀਗੀਆਂ, ਜਿਸ ਦੇ ਉੱਪਰ ਲੋਕਾਂ ਦਾ ਨੁਕਸਾਨ ਪਹੁੰਚਾਇਆ ਜਾ ਰਿਹਾ ਸੀ, ਲੋਕਾਂ ਨੂੰ ਨੀਚੇ ਦਿੱਤਾ ਜਾ ਰਿਹਾ ਸੀਗਾ। ਤਾਂ ਹੁਣ ਜਿਹੜੀ ਕ੍ਰੇਨ ਹੈ ਉਹ ਗੱਡੀ ਨੂੰ ਇੱਥੋਂ ਦੀ ਕੱਢਣ ਲਈ, ਇੱਥੋਂ ਦੀ ਲੈ ਕੇ ਜਾਣ ਲਈ ਬੁਲਾਈ ਗਈ ਹੈ, ਜਿਸ ਦੇ ਰਾਹੀਂ ਇਹ ਗੱਡੀ ਨੂੰ ਥਾਣੇ ਪਹੁੰਚਾਇਆ ਜਾਵੇਗਾ ਤੇ ਇਸ ਦੀ ਜਿਹੜੀ ਨੌਜਵਾਨ ਸੀਗੇ, ਜਿਹੜੇ ਗੱਡੀ ਦੇ ਚਾਲਕ ਸੀਗੇ, ਉਹਨਾਂ ਦੀ ਜਿਹੜੀ ਪੁੱਛਗਿੱਛ ਹੈ ਉਹ ਕੀਤੀ ਜਾਵੇਗੀ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।
ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਜੀ, ਕੋਈ ਹਰਿਆਣਾ ਨੰਬਰ ਵਾਈਟ ਕਲਰ ਦੀ ਕਾਰ ਸੀਗੀ, ਜਿਹਨੇ ਕਈ ਜਗ੍ਹਾ 'ਤੇ ਉਹਨੇ ਮਤਲਬ ਕਿ ਹੁੱਲੜਬਾਜ਼ੀ ਵੀ ਕੀਤੀ ਹੈ ਅਤੇ ਕਈ ਚੀਜ਼ਾਂ ਦੇ ਨਾਲ ਟੱਚ ਹੋਈ ਹੈ ਉਹ। ਉਹਦੇ ਬਾਰੇ ਉਹਨੂੰ ਅਸੀਂ ਰਾਊਂਡ ਅਪ ਕੀਤਾ ਜੀ। ਟ੍ਰੈਫਿਕ ਪੁਲਿਸ ਨੇ, ਸਾਡੇ ਮੁਲਾਜ਼ਮ ਲੱਗੇ ਹੋਏ ਸੀਗੇ ਖੰਡਾ ਚੌਂਕ 'ਤੇ, ਪਬਲਿਕ ਦੀ ਮਦਦ ਨਾਲ ਉਹਨੂੰ ਰਾਊਂਡ ਅਪ ਕੀਤਾ ਕਾਰ ਨੂੰ। ਜਿਹੜਾ ਇਹਦੇ ਵਿੱਚ ਮੇਨ ਡਰਾਈਵਰ ਸੀਗਾ ਜੀ, ਉਹ ਮੌਕੇ ਤੋਂ ਭੱਜ ਗਿਆ ਸੀ।
ਦੋ ਲੜਕੇ ਅਸੀਂ ਜਿਹੜੇ ਕਾਰ ਦੇ ਵਿੱਚੋਂ ਹੀ ਉਤਰੇ ਨੇ, ਉਹਨਾਂ ਨੂੰ ਅਸੀਂ ਰਾਊਂਡ ਅਪ ਕੀਤਾ, ਵੈਰੀਫਾਈ ਕਰ ਰਹੇ
ਟੋਟਲ ਕਿੰਨੇ ਲੋਕ ਸੀਗੇ ਸਰ ਕਾਰ ਦੇ ਵਿੱਚ?
ਹਾਂ। ਟੋਟਲ ਹੁਣ ਤੱਕ ਜਿਹੜੀ ਪਬਲਿਕ ਦੇ ਦੱਸਣ ਮੁਤਾਬਕ ਤੇ ਜਿਹੜੇ ਅਸੀਂ ਮੁੰਡੇ ਰਾਊਂਡ ਅਪ ਕੀਤੇ, 4 ਤੋਂ 5 ਜਣੇ ਸੀਗੇ।
ਸਰ, ਇਹ ਕਿੱਥੋਂ ਮਤਲਬ ਆਏ ਸੀਗੇ ਹੈਗੇ, ਕਿਉਂਕਿ ਗੱਡੀ ਜਿਹੜੀ ਆ ਉਹ ਹਰਿਆਣਾ ਨੰਬਰ ਦੀ ਦੱਸੀ ਜਾ ਰਹੀ ਆ।
ਇਹਦੇ ਜਿਹੜੇ ਮਾਲਕ ਜਿਹੜੇ ਹੁਣ ਤੱਕ ਬਿਲਕੁਲ ਕਲੀਅਰ ਤਾਂ ਨਹੀਂ ਮੈਂ ਤੁਹਾਨੂੰ ਦੱਸ ਸਕਦਾ, ਬਟ ਪੰਜਾਬ ਦੇ ਦੱਸਣੇ ਰਹਿਣੇ ਪਾਏ ਗਏ ਨੇ ਹੁਣ ਤੱਕ ਤਾਂ।
ਕੀ ਕਾਰਨ ਸਮਝਦੇ ਹੋ ਸਰ, ਜਿਹੜੀ ਤੇਜ਼ ਰਫ਼ਤਾਰੀ ਕੀਤੀ ਹੈ, ਗੱਡੀ ਭਜਾਈ ਹੈਗੀ ਹੈ, ਔਰ ਤੁਸੀਂ ਦੇਖੀ ਹੋਣੀ ਹੈ ਵੀਡੀਓ ਜੀ?
ਜਿਹੜਾ ਮੇਨ ਜਿਹੜਾ ਅਕਿਊਜ਼ ਔਰ ਡਰਾਈਵਰ ਕਾਬੂ ਆਊਗਾ ਜੀ, ਉਹ ਤੋਂ ਪਤਾ ਲੱਗੂਗਾ ਜਿਹੜੀ ਇਹਦੀ ਮੇਨ ਰੂਟ ਕਾਜ਼ ਕੀ ਸੀ ਇਹਦਾ।
ਨਾਲ ਦੇ ਮੁੰਡਿਆਂ ਨੇ ਵੀ ਦੱਸਿਆ ਸਰ ਵੀ ਕਾਰਨ ਕੀ ਸੀਗਾ, ਵੀ ਜਿਸ ਤਰ੍ਹਾਂ ਐਡੀ ਤੇਜ਼ ਰਫ਼ਤਾਰ ਨਾਲ ਗੱਡੀ ਭਜਾਣੀ ਵੱਖ ਵੱਖ ਥਾਵਾਂ ਦੇ ਲੋਕਾਂ ਨੂੰ?
ਅਜੇ ਅਸੀਂ ਪਹਿਲੀ ਸਟੇਜ 'ਤੇ ਖੜ੍ਹੇ ਹਾਂ ਜੀ ਇਨਕੁਆਇਰੀ ਦੇ, ਅਤੇ ਇਹਨੂੰ ਵੈਰੀਫਾਈ ਕਰਕੇ ਤੇ ਤੁਹਾਨੂੰ ਦੱਸਿਆ ਜਾਊਗਾ।
ਕੁਝ ਇੰਜਰਡ ਜਿਹੜੇ ਬੰਦੇ ਹੋਏ ਨੇ, ਉਹਨਾਂ ਦਾ ਕੋਈ ਇਨਫੋਰਮੇਸ਼ਨ ਆਈ ਹੈ ਸਰ ਵੀ ਕਿੰਨੇ?
ਉਹਨਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਜੀ, ਉਹਨਾਂ ਦੇ ਬਿਆਨ ਲਿਖ ਕੇ ਬਣਦੀ ਕਾਰਵਾਈ ਕਰਾਂਗੇ।
ਕੋਈ ਇੰਜਰਡ ਵੀ ਹੋਇਆ ਸਰ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਗੱਡੀ ਜਿਹੜੀ ਹੈ ਬਹੁਤ ਤਰ੍ਹਾਂ ਨਾਲ ਟੱਚ ਵੀ ਕੀਤੀ ਗਈ ਹੈਗੀ ਹੈ?
ਕਾਫੀ ਜਗ੍ਹਾ 'ਤੇ ਹੋਇਆ ਜੀ, ਬਟ ਸਾਨੂੰ ਮਤਲਬ ਕਿ ਉਮੀਦ ਹੈ ਕਿ ਕੋਈ ਨਾ ਕੋਈ ਸਾਡੇ ਨਾਲ ਟਾਈ ਅਪ ਹੋਊਗਾ ਅਤੇ ਉਹਦਾ ਅਸੀਂ ਬਿਆਨ ਦਰਜ ਕਰਕੇ ਅਤੇ ਉਹਤੇ ਬਣਦੀ ਕਾਰਵਾਈ ਕਰਾਂਗੇ।
ਕੋਈ ਲੋਕ ਇਹਦੇ ਵਿੱਚ ਜ਼ਖਮੀ ਮਤਲਬ ਕੋਈ ਹੈ, ਕੋਈ ਇਸ ਤਰ੍ਹਾਂ ਦਾ ਕੋਈ ਜ਼ਿਆਦਾ ਹੋਇਆ ਹੋਵੇ ਜਿਹੜਾ ਕੋਈ ਹਸਪੀਟਲ?
ਦੇਖ ਰਹੇ ਹਾਂ ਜੀ ਉਸ ਚੀਜ਼ ਨੂੰ।